ਹੈਗੇ ਨੇ?
ਹਾਂ, ਉਹ ਚੱਲ ਗਏ ਲਾਉਣ।
ਚਲੋ ਠੀਕ ਆ।
ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰੇ ਭੱਟੀ। ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਕੇ ਟਾਹਲੀ ਸਾਹਿਬ। ਸਭ ਤੋਂ ਪਹਿਲਾਂ ਜਿਹੜੀ ਹੜ੍ਹ ਨੇ ਮਾਰ ਮਾਰੀ ਆ, ਇਸ ਪਿੰਡ ਨੂੰ ਢਾਹ ਲਾਈ ਸੀਗੀ। ਬਹੁਤ ਜ਼ਿਆਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜਿਹੜਾ ਨਾ ਬਹੁਤ ਜ਼ਿਆਦਾ। ਇੱਥੇ ਪਿੰਡ ਦੇ ਵਿੱਚ ਕਿਸਾਨ ਵੀ ਰਹਿੰਦੇ ਨੇ, ਹੋਰ ਵੀ ਸਾਰੇ ਜਿਹੜੇ ਤਬਕੇ ਦੇ ਸਾਰੇ ਭਾਈਚਾਰਾ ਇੱਥੇ ਜਿਹੜਾ ਰਹਿੰਦਾ ਵਾ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੀ ਆ। ਗਵਾਲੀਅਰ ਤੋਂ ਪਹੁੰਚੇ ਨੇ ਇਸ ਪਿੰਡ ਦੀ ਕੋਈ ਸੇਵਾ ਕਰਨ ਵਾਸਤੇ। ਸਾਡੇ ਨਾਲ ਮੌਜੂਦ ਨੇ ਇਸ ਵੇਲੇ ਗਵਾਲੀਅਰ ਤੋਂ ਜਿਹੜੇ ਆਏ ਦੇ ਨੇ ਸੱਜਣ, ਸਾਡੇ ਸਿੰਘ ਸਾਹਿਬਾਨ ਕੋਈ ਵੀ ਜਿਹੜੇ ਇੱਥੇ ਪਹੁੰਚੇ ਹੈਗੇ ਨੇ, ਉਹ ਅੱਜ ਇਸ ਪਿੰਡ ਦੀ ਕੋਈ ਮਾਲੀ ਸਹਾਇਤਾ ਵੀ ਕਰਨਗੇ। ਆਓ ਗੱਲਬਾਤ ਕਰਦੇ ਹਾਂ ਵੀ ਜਿਹੜੇ ਇੱਥੇ ਤੁਸੀਂ ਪਿੰਡ 'ਚ ਪਹੁੰਚੇ ਹੋ, ਕਿਸ ਮਕਸਦ ਨਾਲ ਤੁਸੀਂ ਆਏ ਹੋ ਜੀ?
ਇੱਧਰ ਆਓ, ਇੱਧਰ ਗਾੜੀ ਆ ਜਾਓ। ਜਿਹੜੇ ਸਿੰਘ ਬੋਲਣ ਵਾਲੇ ਵੀ ਇੱਧਰ ਆ ਜਾਓ।
ਬੰਦੀ ਛੋੜ ਜ਼ਿਲ੍ਹਾ ਗਵਾਲੀਅਰ MP ਤੋਂ ਆਏ ਹਨ। ਅਸੀਂ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ, ਇਹਨਾਂ ਦੇ ਸਦਕਾ, ਇਹਨਾਂ ਦੇ ਨਾਲ ਅਸੀਂ ਇਸ ਪਿੰਡ ਵਿੱਚ ਪਹੁੰਚੇ ਹਨ। ਅਸੀਂ ਚਨੌਰ ਏਰੀਏ ਦੇ 7-8 ਪਿੰਡ ਸ਼ਾਮਲ ਨੇ ਜੀ, ਜਿਵੇਂ ਆ ਕੈਂਥੀ ਆ, ਗਰਸੋਂਦੀ ਆ, ਟੇਕਪੁਰ ਆ, 6 ਨੰਬਰ ਆ, ਛੋਟਾ ਬਾਊਪੁਰ ਆ ਤੇ ਗੜ੍ਹੀ ਸਾਲਮਪੁਰ ਆ ਤੇ 7 ਨੰਬਰ ਫਾਰਮ ਆ, ਵੱਡਾ ਬਾਊਪੁਰ। ਇਹ ਸਾਰੇ ਪਿੰਡ ਅਸੀਂ ਇਸ ਪਿੰਡ ਵਿੱਚ ਪੱਖੋਕੇ ਟਾਹਲੀ ਸਾਹਿਬ ਪਹੁੰਚੇ ਹਨ। ਉੱਥੇ ਜੋ ਵੀ ਮਹਾਂਪੁਰਸ਼ਾਂ ਨੇ ਜਿਵੇਂ ਲਿਸਟਾਂ ਬਣੀਆਂ ਨੇ ਪਿੰਡ ਦੇ ਹਿਸਾਬ ਨਾਲ, ਉੱਥੇ ਅਸੀਂ ਸੇਵਾ ਕਰਨ ਸਾਰੇ ਸਿੰਘ ਸਾਹਿਬਾਨ ਪਹੁੰਚੇ ਹਾਂ। ਨਾਲ ਸਾਡੇ ਮਹਾਂਪੁਰਸ਼ ਸਾਡੇ ਬਾਬਾ ਗੁਰਪ੍ਰੀਤ ਸਿੰਘ, ਉਹ ਵੀ ਸਾਡੇ ਨਾਲ ਨੇ। ਅਸੀਂ ਇਸ ਪਿੰਡ ਆਣ ਕੇ ਸਾਰੇ ਜੋ ਵੀ ਜਿਨ੍ਹਾਂ ਦਾ ਨੁਕਸਾਨ, ਜਿਵੇਂ ਜਿਵੇਂ ਮਹਾਂਪੁਰਸ਼ਾਂ ਨੇ ਲਿਸਟਾਂ ਬਣਾਈਆਂ, ਉਵੇਂ ਉਵੇਂ ਸੇਵਾ ਕਰਨ ਵਾਸਤੇ ਪਹੁੰਚੇ ਹਨ।
ਬਾਬਾ ਬਲਵਿੰਦਰ ਸਿੰਘ।
ਹਾਂਜੀ, ਨਾਲ ਸਾਡੇ ਹਿੱਲਰਾਂ ਵਾਲੇ ਮਹਾਂਪੁਰਸ਼ ਬਾਬਾ ਬਲਵਿੰਦਰ ਸਿੰਘ ਜੀ ਵੀ ਸਾਡੇ ਨਾਲ ਨੇ। ਉਹ ਵੀ ਸਾਡੇ ਪਿੰਡ ਵਿੱਚ ਉਹਨਾਂ ਦਾ ਡੇਰਾ ਜੇ, ਉਹ ਵੀ ਸਾਡੇ ਨਾਲ ਸੇਵਾ ਦੇ ਵਿੱਚ ਸ਼ਾਮਲ ਨੇ। ਅਸੀਂ ਇਸ ਇਲਾਕੇ 'ਚ ਸਾਰੇ ਪਹੁੰਚੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਸਾਰੀ ਸਾਧ ਸੰਗਤ ਜੀ ਗਵਾਲੀਅਰ MP ਦਾਤਾ ਬੰਦੀ ਛੋੜ ਕਿਲ੍ਹੇ ਤੋਂ ਆਈ ਹੈ। ਸਾਡੇ ਮਹਾਂਪੁਰਸ਼ਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਉਹ ਸਾਰੀ ਸੰਗਤ ਨੂੰ ਜੋੜ ਕੇ ਰੱਖਦੇ ਨੇ ਤੇ ਇਸ ਕਰਕੇ ਉਹਨਾਂ ਦੀ ਹੀ ਇਹ ਸਾਰਾ ਦੇਣ ਹੈ ਜੋ ਇਹ ਸੰਗਤ ਇੱਥੇ ਪਹੁੰਚੀ ਤੇ ਤੇ ਸਾਰੀ ਸੰਗਤ ਇਸ ਸੇਵਾ ਦੇ ਵਿੱਚ ਹੈ। ਸਾਡੇ ਵੀਰ ਭਰਾਵਾਂ ਦਾ ਬਹੁਤ ਨੁਕਸਾਨ ਹੋਇਆ। ਸਾਨੂੰ ਇਹ ਸੋਚ ਕੇ ਵੀ ਸਾਡਾ ਦਿਲ ਦੁਖੀ ਹੁੰਦਾ ਹੈ, ਕਿਉਂਕਿ ਪੰਜਾਬ ਸਾਡੀਆਂ ਜੜ੍ਹਾਂ ਨੇ। ਬੇਸ਼ੱਕ ਅਸੀਂ ਉੱਥੇ ਵੱਸਦੇ ਨੇ, ਪਰ ਸਾਡਾ ਜੋ ਵੀ ਚੀਜ਼ ਹੈ ਇੱਥੋਂ ਹੀ ਚੱਲਦੀ ਨੇ। ਸਾਡੇ ਦਿਲ 'ਚ ਇਸ ਲਈ ਦਰਦ ਹੈ ਤੇ ਅਸੀਂ ਕੋਈ ਜ਼ਿਆਦਾ ਮਤਲਬ ਨਹੀਂ ਕਰ ਸਕਦੇ, ਪਰ ਸਾਡੀ ਸੰਗਤ ਨੇ ਜਿੰਨਾ ਸਹਿਯੋਗ ਹੋਇਆ ਫਿਰ ਵੀ ਕੀਤਾ ਹੈ ਤੇ ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜੇ ਰਵਾਂਗੇ ਤੇ ਖੜੇ ਹਾਂ, ਕਿਉਂਕਿ ਸਾਡਾ ਇਸ ਤੋਂ ਬਿਨਾਂ ਕੁਝ ਨਹੀਂਗਾ। ਤੇ ਸਾਡੇ ਮਹਾਂਪੁਰਸ਼ ਵੀ ਪੂਰੀ ਸਾਨੂੰ ਉੱਤੋਂ ਹਿੰਮਤ ਬਖਸ਼ਦੇ ਨੇ ਤੇ ਉਹਨਾਂ ਦੇ ਕਰਕੇ ਅਸੀਂ ਇੱਥੋਂ ਤੱਕ ਪਹੁੰਚਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਗਵਾਲੀਅਰ ਤੋਂ, ਐਮਪੀ ਤੋਂ, ਦਾਤਾ ਬੰਦੀ ਛੋੜ ਕਿਲ੍ਹੇ ਤੋਂ ਸਮੂਹ ਸੰਗਤ ਮਹਾਂਪੁਰਸ਼ਾਂ ਦੇ ਨਾਲ ਆਏ ਹਾਂ। ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਲੱਖਾ ਸਿੰਘ ਜੀ, ਸਾਡੇ ਨਾਲ ਜਥੇਦਾਰ ਬਾਬਾ ਗੁਰਪ੍ਰੀਤ ਸਿੰਘ ਜੀ ਆਏ ਨੇ। ਸੰਤ ਬਾਬਾ ਹਲੇਰਾ ਸਿੰਘ, ਹਲੇਰਾ ਵਾਲੇ ਬਾਬਾ ਬਲਵਿੰਦਰ ਸਿੰਘ ਜੀ ਤੇ ਡੇਰਾ ਬਾਬਾ ਨਾਨਕ ਤੋਂ ਜਥੇਦਾਰ ਵੀ ਆਏ ਨੇ। ਅਸੀਂ ਸਾਰੇ ਜਾਣੇ ਮਿਲ ਕੇ ਇੱਥੇ ਆ ਪਿੰਡ ਤੇ ਜਿੱਥੇ ਹੜ੍ਹਾਂ ਦੀ ਜ਼ਿਆਦਾ ਮਾਰ ਹੋਈ ਹੈ, ਉਹਦੇ ਵਾਸਤੇ ਜੋ ਮਹਾਂਪੁਰਸ਼ਾਂ ਨੇ ਲਿਸਟ ਬਣਾਈ ਹੈ, ਕਿੱਲੇ ਦੇ ਹਿਸਾਬ ਨਾਲ 3000 ਰੁਪਏ ਕਿੱਲੇ ਦੇ ਹਿਸਾਬ ਨਾਲ ਰਾਸ਼ੀ ਵੰਡੀ ਜਾਏਗੀ। ਬਾਕੀ ਡੀਜ਼ਲ ਦੀਆਂ ਪਰਚੀਆਂ ਸੰਗਤ ਨੂੰ ਦਿੱਤੀਆਂ ਜਾਣਗੀਆਂ। ਉਹਨਾਂ ਨੂੰ ਲੈ ਕੇ ਹੀ ਅਸੀਂ ਪਹਿਲਾ ਜਿਹੜਾ ਪਿੰਡ ਇੱਥੋਂ ਹੀ ਸ਼ੁਰੂ ਹੋਏ ਆ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇਹ ਸੇਵਾ ਅਸੀਂ ਸ਼ੁਰੂ ਕੀਤੀ ਆ ਤੇ ਸਮੂਹ ਸੰਗਤ ਦਾ ਅਸੀਂ ਧੰਨਵਾਦ ਕਰਦੇ ਨੇ ਜਿਹੜੀਆਂ ਸਾਡੇ ਨਾਲ ਆਈਆਂ, ਮਹਾਂਪੁਰਸ਼ਾਂ ਦਾ ਧੰਨਵਾਦ ਕਰਦੇ ਨੇ ਜੋ ਇਹ ਸੰਗਤਾਂ ਨੂੰ ਲੈ ਕੇ ਇੱਥੋਂ ਤਾਈਂ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇਸ ਵੇਲੇ ਮੌਜੂਦ ਨੇ ਕੈਪਟਨ ਬਲਵਿੰਦਰ ਸਿੰਘ ਜੀ, ਜਿਹੜੀ ਸੰਗਤ ਗਵਾਲੀਅਰ ਤੋਂ ਜਿੱਥੋਂ ਜਿੱਥੋਂ ਵੀ ਆਈ ਹੈਗੀ ਹੈ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਇਸ ਬਾਰੇ ਕੀ ਕਹਿਣਾ ਚਾਹੁਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਬਲਵਿੰਦਰ ਸਿੰਘ, ਡੇਰਾ ਬਾਬਾ ਨਾਨਕ ਦਰਬਾਰ ਸਾਹਿਬ, ਜਿੱਥੇ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦੀ ਇੱਥੇ ਸਰਪ੍ਰਸਤੀ ਦੀ ਸੇਵਾ ਚੱਲ ਰਹੀ ਆ। ਸਾਡੇ ਕੋਲ ਅੱਜ ਗਵਾਲੀਅਰ ਕਿਲ੍ਹਾ ਦਾਤਾ ਬੰਦੀ ਛੋੜ ਚਨੌਰ ਪਿੰਡ ਤੋਂ ਔਰ ਮਹਾਂਪੁਰਸ਼ ਬਲਵਿੰਦਰ ਸਿੰਘ ਹਿਲਰਾ ਵਾਲੇ ਔਰ ਬਾਬਾ ਗੁਰਪ੍ਰੀਤ ਸਿੰਘ, ਬਾਬਾ ਲੱਖਾ ਸਿੰਘ, ਜੋ ਕਿ ਉੱਥੋਂ ਪਿੰਡਾਂ ਚੋਂ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਇੱਥੋਂ ਸੇਵਾ ਲੈ ਕੇ ਇੱਥੇ ਸਾਡੇ ਕੋਲ ਦਰਬਾਰ ਸਾਹਿਬ ਸ੍ਰੀ ਡੇਰਾ ਬਾਬਾ ਨਾਨਕ ਅੱਜ ਪਹੁੰਚੀ ਆ। ਸਾਡੇ ਇੱਥੇ ਆਉਣ ਤੇ ਇਹਨਾਂ ਦਾ ਤਹਿ ਦਿਲੋਂ ਸਾਡੇ ਬਾਬਾ ਸਾਹਿਬ ਸਿੰਘ, ਬਾਬਾ ਪੱਪੂ, ਅਸੀਂ ਸਾਰੇ ਆਪਣੇ ਵੱਲੋਂ ਇਹਨਾਂ ਦਾ ਜੀ ਆਇਆਂ, ਧੰਨਵਾਦ, ਸ਼ੁਕਰਗੁਜ਼ਾਰ ਕਰਦੇ ਆ ਕਿ ਜੋ ਇਹ ਸਮਾਂ ਸਾਡੇ ਤੇ ਇੱਥੇ ਔਖੀ ਘੜੀ ਬਣੀ ਆ। ਅੱਜ ਪੱਖੋਕੇ ਟਾਹਲੀ ਸਾਹਿਬ ਔਰ ਰਣਸੀਕ ਜੋ ਬਹੁਤ ਮਾਰ ਇੱਥੇ ਪਈ ਆ ਜ਼ਮੀਂਦਾਰਾਂ ਨੂੰ, ਕਣਕ ਬੀਜਣ ਵਾਸਤੇ, ਝੋਨਾ, ਹਰ ਫਸਲ, ਹਰ ਚੀਜ਼ ਤੋਂ ਬਹੁਤ ਜ਼ਿਆਦਾ ਗਿਣਤੀ ਤੋਂ ਬਾਅਦ ਨੁਕਸਾਨ ਹੋਇਆ। ਅਸੀਂ ਗਵਾਲੀਅਰ ਕਿਲ੍ਹੇ ਤੋਂ, ਦਾਤਾ ਬੰਦੀ ਛੋੜ ਤੋਂ ਜੋ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦਾ, ਉਹਨਾਂ ਦਾ ਔਰ ਉਹਨਾਂ ਦੇ ਆਏ ਸਾਰੇ ਜੀ ਆਇਆਂ ਸੰਗਤ ਦਾ ਕਰਦੇ ਆ, ਧੰਨਵਾਦ ਕਰਦੇ ਆ ਕਿ ਜੋ ਸਾਡੇ ਅੱਜ ਪੀੜਤਾਂ ਨੂੰ ਉਹ ਮਹਿਸੂਸ ਕਰਕੇ ਸਾਡੇ ਕੋਲ ਅੱਜ ਆਪਣੀ ਜੋ ਵੀ ਸੇਵਾ ਲੈ ਕੇ ਪਹੁੰਚੇ ਆ। ਸਾਡੇ ਸਾਰੇ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਪਹੁੰਚਣ ਤੇ ਤਹਿ ਦਿਲ ਤੋਂ ਇਹਨਾਂ ਦਾ ਜੀ ਆਇਆਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਸਾਡੇ ਪਿੰਡ ਪੱਖੋਕੇ ਟਾਹਲੀ ਸਾਹਿਬ ਤੇ ਚੰਦੂ ਨੰਗਲ, ਜਿੱਥੇ ਕਿ ਕੁਝ ਦਿਨ ਪਹਿਲਾਂ ਰਾਵੀ ਦਰਿਆ ਦੇ ਧੂਸੀ ਬੰਨ੍ਹ ਟੁੱਟਣ ਦੇ ਨਾਲ ਜੋ ਕਿ ਇੱਥੇ ਫਸਲਾਂ ਦਾ ਨੁਕਸਾਨ ਹੋਇਆ ਸੀ, ਪੈਲੀਆਂ ਦਾ ਨੁਕਸਾਨ ਹੋਇਆ ਸੀ, ਜਿਸ ਦਾ ਕਿ ਸੰਗਤ ਦੇ ਸਹਿਯੋਗ ਦੇ ਨਾਲ ਹੀ ਕੰਮ ਚੱਲ ਰਿਹਾ। ਇਹ ਸਾਡੇ ਆਏ ਨੇ ਜੀ ਵੀਰ ਜੀ ਮੱਧ ਪ੍ਰਦੇਸ਼ ਜ਼ਿਲ੍ਹਾ ਗਵਾਲੀਅਰ, ਦਾਤਾ ਬੰਦੀ ਛੋੜ ਤੋਂ, ਤਹਿਸੀਲ ਚਨੌਰ ਇਲਾਕੇ ਤੋਂ। ਇਹਨਾਂ ਨੇ ਸਾਡੇ ਸਾਰੇ ਦੋ ਪਿੰਡਾਂ ਦੇ ਜ਼ਿਮੀਂਦਾਰਾਂ ਨੂੰ ਕਿੱਲੇ ਪ੍ਰਤੀ ਜਿਹੜਾ ਮੁਆਵਜ਼ਾ ਦਿੱਤਾ ਵਾ 3-3 ਹਜ਼ਾਰ ਰੁਪਈਆ, ਤੇ ਆਪਾਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।